ਇੱਕ ਵਾਰ ਦੀ ਗੱਲ ਹੈ, ਇੱਕ ਬਜ਼ੁਰਗ ਆਪਦੇ ਨੂੰਹ ਪੁੱਤ ਦੇ ਨਾਲ ਰਹਿ ਰਿਹਾ ਸੀ। ਬਜ਼ੁਰਗ ਇੰਨਾ ਬਜ਼ੁਰਗ ਸੀ ਕਿ ਉਹ ਬਿਨਾਂ ਸਹਾਰੇ ਤੋਂ ਨਹੀਂ ਸੀ ਚੱਲ ਸਕਦਾ। ਰੋਜ਼ ਉਹਨੂੰ ਚੱਲਣ ਲਈ ਦੀਵਾਰ ਦਾ ਸਹਾਰਾ ਲੈਣਾ ਪੈਂਦਾ ਸੀ ਅਤੇ ਦੀਵਾਰ ਦਾ ਸਹਾਰਾ ਲੈਂਦੇ ਲੈਂਦੇ ਉਹ ਦੀਵਾਰ 'ਤੇ ਉਹਨਾਂ ਦੀ ਉਂਗਲਾਂ ਦੇ ਨਿਸ਼ਾਨ ਛਪਣੇ ਸ਼ੁਰੂ ਹੋ ਗਏ। ਜਦੋਂ ਰੋਜ਼ ਉਂਗਲਾਂ ਦੇ ਨਿਸ਼ਾਨ ਛਪਦੇ ਉਹਦੀ ਨੂੰਹ ਵੇਖਦੀ ਸੀ, ਤਾਂ ਉਹ ਕਹਿੰਦੀ ਸੀ ਕਿ ਮੈਨੂੰ ਇਹ ਉਂਗਲਾਂ ਦੇ ਨਿਸ਼ਾਨ ਬਹੁਤ ਬੁਰੇ ਲੱਗਦੇ ਨੇ। ਇੱਕ ਦਿਨ ਉਹਨੇ ਆਪਦੇ ਘਰ ਵਾਲੇ ਨੂੰ ਕਿਹਾ ਕਿ ਤੁਸੀਂ ਡੈਡੀ ਜੀ ਨੂੰ ਕਹੋ, ਇਹ ਉਂਗਲਾਂ ਦੇ ਨਿਸ਼ਾਨ ਜਿਹੜੇ ਹੈਗੇ ਆ ਉਹ ਰੋਜ਼ ਦੀਵਾਰਾਂ ਸਾਡੀਆਂ ਖਰਾਬ ਕਰ ਰਹੇ ਨੇ, ਤੁਸੀਂ ਕਿਰਪਾ ਕਰਕੇ ਆਪਦੇ ਸਹਾਰੇ ਆਪ ਚੱਲਣਾ ਸਿੱਖੋ। ਪੁੱਤ ਨੇ ਆਪਦੀ ਘਰ ਵਾਲੀ ਦੀ ਗੱਲ ਮੰਨਦੇ ਹੋਏ ਆਪਦੇ ਪਿਤਾ ਜੀ ਨੂੰ ਜਾ ਕੇ ਕਿਹਾ ਵੀ ਪਿਤਾ ਜੀ, ਤੁਸੀਂ ਆਪਦੇ ਸਹਾਰੇ ਆਪ ਚੱਲਣ ਦੀ ਕੋਸ਼ਿਸ਼ ਕਰੋ, ਸਾਡੀਆਂ ਕੰਧਾਂ ਖਰਾਬ ਹੋ ਰਹੀਆਂ ਨੇ। ਇਹ ਸੁਣ ਕੇ ਉਹਦੇ ਪਿਓ ਦੀ ਅੱਖ ਦੇ ਵਿੱਚ ਹੰਝੂ ਆ ਗਏ, ਪਰ ਉਹ ਆਪਦੇ ਪੁੱਤ ਨੂੰ ਕੁਛ ਕਹਿ ਨਹੀਂ ਸਕਿਆ। ਇੱਕ ਵਾਰ ਉਹਦੇ ਪੁੱਤ ਨੂੰ ਵੀ ਫੀਲ ਹੋਇਆ, ਪਰ ਉਹ ਆਪਦੀ ਘਰ ਵਾਲੀ ਅੱਗੇ ਮਜਬੂਰ ਸੀਗਾ। ਤਾਂ ਪਿਤਾ ਜੀ ਨੇ ਉਹਦੀ ਗੱਲ ਮੰਨਦੇ ਹੋਏ ਬਿਨਾਂ ਸਹਾਰਾ ਲੈ ਕੇ ਤੁਰਨਾ ਸ਼ੁਰੂ ਕਰ ਦਿੱਤਾ। ਪਿਤਾ ਜੀ ਜਦੋਂ ਚੱਲਣ ਲੱਗੇ ਤਾਂ ਉਹਨਾਂ ਤੋਂ ਬਿਨਾਂ ਸਹਾਰੇ ਤੋਂ ਨਾ ਚੱਲਿਆ ਜਾਣ ਕਰਕੇ ਉਹ ਥੱਲੇ ਡਿੱਗ ਪਏ ਅਤੇ ਉਹਨਾਂ ਦੀ ਰੀੜ੍ਹ ਦੀ ਹੱਡੀ ਟੁੱਟ ਗਈ। ਰੀੜ੍ਹ ਦੀ ਹੱਡੀ ਦਾ ਆਪਰੇਸ਼ਨ ਹੋਇਆ, ਪਰ ਡਾਕਟਰ ਉਹਨਾਂ ਨੂੰ ਬਚਾ ਨਹੀਂ ਸਕੇ। ਇਹ ਦੇਖ ਕੇ ਉਹਦੇ ਪਿ ਪੁੱਤ ਨੂੰ ਬਹੁਤ ਜ਼ਿਆਦਾ ਦੁੱਖ ਹੋਇਆ। ਉਹਨਾਂ ਦੀ ਡੈਥ ਤੋਂ ਬਾਅਦ ਉਹਨਾਂ ਦੀ ਨੂੰਹ ਨੇ ਅਤੇ ਪੁੱਤ ਨੇ ਡਿਸਾਈਡ ਕੀਤਾ ਕਿ ਇਹ ਕੰਧਾਂ ਨੂੰ ਹੁਣ ਪੇਂਟ ਕਰਵਾ ਲਿਆ ਜਾਵੇ ਤਾਂ ਕਿ ਕੰਧਾਂ ਸੋਹਣੀਆਂ ਲੱਗਣ। ਉਹਨਾਂ ਨੇ ਘਰ ਦੇ ਵਿੱਚ ਪੇਂਟਰ ਨੂੰ ਬੁਲਾਇਆ, ਪਰ ਜਿਹੜਾ ਮੁੰਡੇ ਦਾ ਪੁੱਤ ਸੀ, ਯਾਨੀ ਕਿ ਬਜ਼ੁਰਗ ਦਾ ਪੋਤਾ, ਉਹਨੂੰ ਆਪਦੇ ਦਾਦਾ ਜੀ ਨਾਲ ਬਹੁਤ ਪਿਆਰ ਸੀ। ਉਹ ਕਹਿੰਦਾ ਵੀ ਇਹ ਉਂਗਲਾਂ ਦੇ ਨਿਸ਼ਾਨ ਮੈਂ ਨਹੀਂ ਮਿਟਾਉਣ ਦੇਣੇ। ਪੇਂਟਰ ਬੜਾ ਹੀ ਸਮਝਦਾਰ ਸੀ। ਪੇਂਟਰ ਨੇ ਕਿਹਾ, ਇਹ ਉਂਗਲਾਂ ਦੇ ਨਿਸ਼ਾਨ ਚਲੋ ਮੈਂ ਇੰਝ ਹੀ ਰਹਿਣ ਦਊਂਗਾ ਅਤੇ ਮੈਂ ਇਸ ਤਰੀਕੇ ਦਾ ਡਿਜ਼ਾਇਨ ਬਣਾਊਂਗਾ ਕਿ ਇਹ ਕੰਧ ਬਹੁਤ ਹੀ ਸੋਹਣੀ ਲੱਗਣ ਲੱਗ ਜੂਗੀ। ਤਾਂ ਉਹਨਾਂ ਨੇ, ਪੇਂਟਰ ਨੇ ਉਸ ਉਂਗਲਾਂ ਦੇ ਨਿਸ਼ਾਨ ਦੇ ਆਲੇ ਦੁਆਲੇ ਗੋਲ ਗੋਲ ਸਰਕਲ ਬਣਾ ਕੇ ਇਸ ਤਰ੍ਹਾਂ ਦਾ ਡਿਜ਼ਾਇਨ ਬਣਾ ਤਾ ਕਿ ਉਹ ਕੰਧ ਬਹੁਤ ਹੀ ਸੋਹਣੀ ਲੱਗਣ ਲੱਗ ਗਈ ਅਤੇ ਆਉਣ ਜਾਣ ਵਾਲੇ ਹਰ ਲੋਕ ਉਸ ਕੰਧ ਬਾਰੇ ਪੁੱਛਿਆ ਕਰਦੇ ਕਿ ਇਹ ਕੰਧ ਦਾ ਇੰਨਾ ਸੋਹਣਾ ਡਿਜ਼ਾਇਨ ਕਿਵੇਂ ਬਣਾਇਆ ਅਤੇ ਇਹ ਕੰਧ ਦਾ ਕੀ ਇਤਿਹਾਸ ਹੈ ਕਿ ਤੁਸੀਂ ਇਹ ਕੰਧ ਇੰਨੀ ਸੋਹਣੀ ਕਿਵੇਂ ਬਣਾਈ। ਹੌਲੀ ਹੌਲੀ ਬਜ਼ੁਰਗ ਦਾ ਮੁੰਡਾ ਸੀ ਜਿਹੜਾ, ਉਹ ਵੀ ਖੁਦ ਬਜ਼ੁਰਗ ਹੋ ਗਿਆ, ਉਹ ਵੀ ਪੋਤੇ ਪੋਤੀਆਂ ਵਾਲਾ ਹੋ ਗਿਆ। ਅਤੇ ਆਈਂ ਜਦੋਂ ਉਹ ਬਜ਼ੁਰਗ ਹੋਇਆ, ਉਹਨੂੰ ਵੀ ਚੱਲਣ ਦੇ ਲਈ ਦੀਵਾਰ ਦਾ ਸਹਾਰਾ ਲੈਣਾ ਪਿਆ। ਜਦੋਂ ਉਹ ਦੀਵਾਰ ਦਾ ਸਹਾਰਾ ਲੈਣ ਲੱਗਾ ਤਾਂ ਉਹਨੂੰ ਆਪਦੇ ਪਿਓ ਦੀ ਫਿਰ ਚੇਤੇ ਆ ਗਿਆ ਕਿ ਮੇਰੇ ਪਿਓ ਨਾਲ ਵੀ ਇੰਝ ਹੀ ਹੋਇਆ ਸੀ ਅਤੇ ਮੈਨੂੰ ਹੁਣ ਪਤਾ ਲੱਗਾ ਕਿ ਬੁਢਾਪੇ ਵਿੱਚ ਮੇਰੇ ਨਾਲ ਵੀ ਐਂ ਹੋ ਰਿਹਾ ਹੈ। ਅਤੇ ਉਹਨੇ ਕਿਹਾ ਕਿ ਮੇਰੀ ਨੂੰਹ ਨਾ ਕਿਤੇ ਮੈਨੂੰ ਕੰਧਾਂ ਨੂੰ ਕਹਿਣ ਲੱਗ ਜਾਵੇ, ਤਾਂ ਮੈਂ ਐਂ ਕਰਦਾ, ਮੈਂ ਵੀ ਬਿਨਾਂ ਸਹਾਰੇ ਤੋਂ ਚੱਲ ਕੇ ਦੇਖਦਾ। ਉਹ ਬਿਨਾਂ ਸਹਾਰੇ ਤੋਂ ਚੱਲਣ ਲੱਗਾ ਅਤੇ ਉਹ ਡਿੱਗਣ ਲੱਗਾ। ਡਿੱਗਦੇ ਡਿੱਗਦੇ ਉਹਦੀ ਪੋਤੀ ਆਈ ਅਤੇ ਉਹਦੀ ਪੋਤੀ ਨੇ ਉਹਨੂੰ ਬਚਾ ਲਿਆ।
ਉਹ ਬਜ਼ੁਰਗ ਦੀ ਪੋਤੀ ਨੇ ਜਦੋਂ ਉਹਨੂੰ ਬਚਾ ਲਿਆ ਤਾਂ ਉਹ ਆਪਣੇ ਪਿਤਾ ਜੀ ਦੇ ਕਮਰੇ ਵਿੱਚ ਗਿਆ, ਰੋਣ ਲੱਗਿਆ, ਉਹਨਾਂ ਤੋਂ ਮਾਫੀ ਮੰਗੀ। ਫਿਰ ਇੰਨੇ ਨੂੰ ਉਹਦੀ ਪੋਤੀ ਫਿਰ ਕਮਰੇ ਦੇ ਵਿੱਚ ਆ ਗਈ ਅਤੇ ਉਹਨਾਂ ਨੂੰ ਇੱਕ ਡਰਾਇੰਗ ਦਿਖਾਈ ਅਤੇ ਉਹਨੂੰ ਦੱਸਿਆ ਕਿ ਇਹ ਡਰਾਇੰਗ ਮੇਰੀ ਮੈਡਮ ਕਹਿੰਦੀ ਬੈਸਟ ਡਰਾਇੰਗ ਹੈ, ਅਤੇ ਇਹ ਡਰਾਇੰਗ ਉਸ ਕੰਧ ਦੀ ਹੀ ਸੀ ਜਿਸ ਕੰਧ 'ਤੇ ਉਹਦੇ ਪਿਤਾ ਜੀ ਦੇ ਨਿਸ਼ਾਨ ਸੀ। ਉਸ ਡਰਾਇੰਗ ਦੇ ਨੀਚੇ ਲਿਖਿਆ ਸੀ, ਹਮੇਸ਼ਾ ਸਾਨੂੰ ਵੱਡਿਆਂ ਦਾ ਆਦਰ ਕਰਨਾ ਚਾਹੀਦਾ ਹੈ। ਆਪਾਂ ਵੀ ਇੱਕ ਦਿਨ ਬਜ਼ੁਰਗ ਹੋਣਾ ਹੈ, ਪਤਾ ਨਹੀਂ ਆਪਣੇ ਨਾਲ ਕੀ ਹੋਣਾ ਹੈ। ਸੋ ਆਪਾਂ ਨੂੰ ਬਜ਼ੁਰਗਾਂ ਦਾ ਸਤਿਕਾਰ ਕਰਨਾ ਚਾਹੀਦਾ ਹੈ, ਉਹਨਾਂ ਨੂੰ ਟਾਈਮ ਦੇਣਾ ਚਾਹੀਦਾ ਹੈ। ਮੈਨੂੰ ਇਹ ਸਟੋਰੀ ਵਧੀਆ ਲੱਗੀ ਤਾਂ ਮੈਂ ਸੋਚਿਆ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਾਂ। Thank you.